ਹਿੱਕ ਜ਼ੋਰ ਨਾਲ ਪਹਿਲਵਾਨੀ ਹੁੰਦੀ ਜੀ, ਕਿ ਫਿਰ ਜਾ ਕੇ ਦੁਨੀਆ ਦੀਵਾਨੀ ਹੁੰਦੀ ਜੀ, ਕਿ ਕੰਮ ਸੌਖਾ ਨਹੀਂ ਉਹ ਜੱਗ ਤੇ ਪਹਿਲਵਾਨ ਬਣਨਾ, ਕਿ ਛੱਡ ਦੁਨੀਆ ਹੈ ਪੈਂਦਾ ਮਿੱਟੀ ਨਾਲ ਮਿੱਟੀ ਬਣਨਾ, ਕਿ ਜੇਆਰਸੀ ਛੱਡ ਦੁਨੀਆ ਹੈ ਪੈਂਦਾ ਮਿੱਟੀ ਨਾਲ ਮਿੱਟੀ ਬਣਨਾ। ਹਾਂਜੀ, JRC live TV Facebook page ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਪੰਜਾਬ ਦੀ ਬੁਲੰਦ ਆਵਾਜ਼, ਵਧੀਆ ਕਮੈਂਟੇਟਰ, ਵਧੀਆ ਲਿਖਾਰੀ, ਜਿਨ੍ਹਾਂ ਨੇ ਬੋਲਾਂ ਦੇ ਨਾਲ ਪੂਰੀ ਧੂਮ ਮਚਾਈ ਸੀ, ਰਾਜੂ ਮੋਗੀਨੰਦ ਜੀ। ਉਹਨਾਂ ਦੇ ਨਾਲ ਤੁਹਾਨੂੰ ਅੱਜ ਰੂਬਰੂ ਕਰਾਉਂਦੇ ਆ, ਦਿਲ ਦੀਆਂ ਗੱਲਾਂ ਕਰਦੇ ਆ, ਟਾਕ ਵਿਦ ਜੇਆਰਸੀ। ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਰਾਜੂ ਮੋਗੀਨੰਦ ਜੀ, ਕੀ ਹਾਲ ਚਾਲ ਹੈ?
ਸਭ ਠੀਕ ਠਾਕ ਹੈ ਜੀ। ਜੇਆਰਸੀ ਜੀ, ਸਭ ਤੋਂ ਪਹਿਲੇ ਜੀ ਤੁਹਾਡਾ ਇੱਥੇ ਪਹੁੰਚਣ ਤੇ ਭਰਵਾਂ ਸਵਾਗਤ ਹੈ, ਨਿੱਘੀ ਜੀ ਆਇਆਂ ਨੂੰ ਆਖਦੇ ਆ। ਸੋ ਜਿੰਨੇ ਵੀ ਸਾਡੇ ਦਰਸ਼ਕ ਵੀਰ ਹੈ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਛਾ, ਤੇ ਮੈਨੂੰ ਇਹ ਦੱਸਿਓ ਰਾਜੂ ਵੀਰ ਜੀ, ਤੁਹਾਨੂੰ ਲਿਖਣ ਦਾ ਸ਼ੌਂਕ ਕਿੱਦਾਂ ਪਿਆ, ਬੋਲਣ ਦਾ ਸ਼ੌਂਕ ਕਿੱਦਾਂ ਪਿਆ, ਕਿੱਥੋਂ ਤੁਹਾਨੂੰ ਇਹ ਲਤ ਲੱਗੀ ਵੀ ਇਹ ਕੰਮ ਚਾਹੀਏ? ਕੰਮ ਤਾਂ ਬਹੁਤ ਹੁੰਦੇ ਆ, ਇਹ ਕੰਮ 'ਚ ਕਿੱਦਾਂ ਆਣਾ ਹੋਇਆ ਤੁਹਾਡਾ?
ਐਕਚੁਅਲੀ ਜਦੋਂ ਅਸੀਂ ਨਿੱਕੇ ਹੁੰਦੇ ਸੀਗੇ, ਸਾਡੇ ਪਿੰਡ ਦੇ ਵਿੱਚ ਇੱਕ ਕਾਫੀ ਲੰਬੇ ਚਿਰ ਤੋਂ ਦੰਗਲ ਕਰਾਉਂਦੇ ਆ ਆ ਰਹੇ ਆ ਜੀ। ਸਾਰਾ ਪਿੰਡ ਉੱਥੇ ਢਾਲ ਦਿੰਦਾ, ਇਲਾਕਾ ਨਿਵਾਸੀ ਆਪਣੇ ਸਹਿਯੋਗ ਦਿੰਦੇ ਆ। ਜਦੋਂ ਨਿੱਕੇ ਹੁੰਦੇ ਸੀਗੇ, ਉੱਥੇ ਕੁਸ਼ਤੀਆਂ ਵੀ ਕਰਦੇ ਰਹੇ ਆ ਹਾਣ ਪ੍ਰਮਾਣ ਦੇ ਮੁੰਡਿਆਂ ਨਾਲ, ਜਿੱਥੇ ਲਾਗੇ ਪਾਸੇ ਪੰਚਕੂਲੇ ਸੈਕਟਰ ਚਾਰ 'ਚ ਦੰਗਲ ਹੁੰਦਾ ਸੀਗਾ ਤੇ ਬਾਰਾਂ ਸੈਕਟਰ 'ਚ ਦੰਗਲ ਹੁੰਦਾ ਸੀਗਾ, ਸਾਡੇ ਲਾਗੇ ਨਾਡਾ ਸਾਹਿਬ ਦੰਗਲ ਹੁੰਦਾ ਸੀਗਾ, ਸਿਆਮ ਤੋਂ ਦੰਗਲ ਹੁੰਦਾ ਸੀਗਾ, ਉੱਥੇ ਵੇਖਣ ਜਾਂਦੇ ਹੁੰਦੇ ਸੀਗੇ। ਜਦੋਂ ਜੀ ਸਾਨੂੰ ਕੁਸ਼ਤੀ ਕਰਨ ਦਾ ਮੌਕਾ ਮਿਲਦਾ ਸੀਗਾ, ਕੁਸ਼ਤੀ ਕਰ ਲੈਂਦੇ ਸੀਗੇ ਤੇ ਨਹੀਂ ਤਾਂ ਆਪਾਂ ਦੰਗਲ ਵੇਖ ਕੇ ਘਰ ਵਾਪਸ ਆ ਜਾਂਦੇ ਸੀਗੇ। ਉੱਥੋਂ ਜੀ ਸਾਨੂੰ ਸ਼ੌਂਕ ਪਿਆ ਹੈ, ਚੱਲ ਸੋ ਚੱਲ। ਬਾਕੀ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਅਸੀਂ ਲਿਖਣਾ ਸ਼ੁਰੂ ਕੀਤਾ ਸੀਗਾ ਤੇ ਲੈਂਗੁਏਜ ਪ੍ਰੋਬਲਮ ਹੋਣ ਕਰਕੇ ਹੁਣ ਜਿੱਦਾਂ ਪੰਜਾਬ 'ਚ ਪੰਜਾਬੀ ਚੱਲਦੀ ਹੈ, ਹਿਮਾਚਲ ਵਾਲੇ ਭਰਾ ਸਾਡੇ ਨਹੀਂ ਸਮਝਦੇ। ਮੈਂ ਜੋ ਵੀ ਲਿਖਤ ਲਿਖਦਾ ਸੀਗਾ, ਉਹਦੇ ਥੱਲੇ ਇੱਕ ਵੌਇਸ ਮੈਸੇਜ ਜਿਹੜਾ ਛੱਡਦੇ ਹੁੰਦੇ ਸੀਗੇ, ਜਿਹਦੇ ਨਾਲ ਸਾਰਿਆਂ ਨੂੰ ਸਮਝ ਆ- ਆ ਜਾਂਦੀ ਸੀਗੀ। ਤੇ ਉੱਥੇ ਸਾਨੂੰ ਜੇਆਰਸੀ ਇੰਨਾ ਕੁ ਪਿਆਰ ਮਿਲਿਆ ਦਰਸ਼ਕ ਵੀਰਾਂ ਦਾ ਵੀ ਜਿਹੜਾ ਅਸੀਂ ਕਦੇ ਸੋਚਿਆ ਨਹੀਂ ਸੀਗਾ। ਉਹਨਾਂ ਨੇ ਹੀ ਸਾਨੂੰ ਆਖਿਆ ਵੀ ਭਰਾ, ਤੁਹਾਡੀ ਆਵਾਜ਼ ਜਿਹੜੀ ਬਹੁਤ ਚੰਗੀ ਹੈ ਤੇ ਤੁਸੀਂ ਕਮੈਂਟਰੀ ਵੱਲ ਆਓ। ਤੇ ਇਸ ਕਰਕੇ ਫਿਰ ਆਪਾਂ ਦੋ ਹਜ਼ਾਰ ਸੋਲਾਂ ਤੋਂ ਨਾਲ ਨਾਲ ਲਿਖਦੇ ਰਹੇ ਜੀ, ਕਮੈਂਟਰੀ ਵੱਲ ਆ ਗਏ ਸੀਗੇ ਤੇ ਕਮੈਂਟਰੀ ਦੇ ਵਿੱਚ ਵੀ ਬਹੁਤ ਦਰਸ਼ਕ ਵੀਰਾਂ ਦਾ ਪਿਆਰ ਮਿਲਿਆ ਜੀ।
ਅੱਛਾ ਜੀ, ਤੇ ਕੁਝ ਸੁਣਾ ਦਿਓ ਫਿਰ ਆਪਣਾ ਲਿਖਿਆ ਕੋਈ ਸ਼ੇਰ।
ਹਾਂਜੀ, ਮੈਂ ਇੱਕ ਤੁਹਾਡੇ ਤੁਹਾਨੂੰ ਸ਼ੇਰ ਸੁਣਾਉਣ ਲੱਗਾ ਹਾਂ, ਜਿਹਦੇ ਨਾਲ ਦਰਸ਼ਕ ਵੀਰਾਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਬਲ ਹਿੰਦੁਸਤਾਨ ਨਹੀਂ ਬਲਕਿ ਜਿਹੜੇ ਬਾਹਰਲੀ ਕੰਟਰੀਆਂ ਦੇ ਵਿੱਚ ਵੀ ਵੀਰ ਸਾਡੇ ਬੈਠੇ ਆ, ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਇਸ ਸ਼ੇਰ ਨੂੰ ਪਿਆਰ ਦਿੱਤਾ ਗਿਆ।
ਕਹਿੰਦਾ ਪੁੱਤਰ ਭਾਵੇਂ ਜ਼ਮਾਨੇ ਦਾ ਵੈਲੀ ਹੋਵੇ, ਮਾਂ ਫਿਰ ਵੀ ਪਰਦੇ ਕੱਜਦੀ ਐ। ਲੱਖਾਂ ਕੋਹ ਤੇ ਪੁੱਤ ਨੂੰ ਵੱਜੇ ਠੋਕਰ, ਸੱਟ ਮਾਂ ਦੇ ਦਿਲ ਉੱਤੇ ਵੱਜਦੀ ਐ। ਕਹਿੰਦਾ ਦੇ ਨਹੀਂ ਦੇ ਸਕਦਾ ਕੋਈ ਉਹ ਮਾਂ ਬਾਪ ਦੇ ਪਿਆਰ ਦੀ। ਰਾਜੂ ਕਹਿੰਦਾ ਮੋਗੀਨੰਦ ਵਾਲਾ, ਇੱਜ਼ਤ ਕਰਿਆ ਕਰੋ ਸਾਰੇ ਆਪਣੇ ਮਾਂ ਬਾਪ ਦੀ, ਸਾਰੇ ਆਪਣੇ ਮਾਂ ਬਾਪ ਦੀ।
ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ ਜੀ।
Thank you ਜੀ।
ਤੇ ਮੈਨੂੰ ਇਹ ਦੱਸੋ ਰਾਜੂ ਵੀਰ ਜੀ ਵੀ ਅੱਜ ਦੀ ਪਹਿਲਵਾਨੀ ਤੇ ਜਦੋਂ ਤੁਸੀਂ ਕਮੈਂਟਰੀ ਕਰਦੇ ਸੀ, ਪਹਿਲਾਂ ਮੈਨੂੰ ਇਹ ਦੱਸੋ ਵੀ ਕਿਹੜੇ ਕਿਹੜੇ ਸੰਨ ਦੇ ਵਿੱਚ ਤੁਸੀਂ ਕਮੈਂਟਰੀ ਕੀਤੀ ਹੈ, ਜ਼ਿਆਦਾਤਰ ਤੁਸੀਂ ਗਏ ਹੋ ਹਨਾ, ਕਿਹੜਾ ਸਮਾਂ ਸੀ ਅਤੇ ਅੱਜ ਦੀ ਪਹਿਲਵਾਨੀ ਤੇ ਉਸ ਟਾਈਮ ਦੀ ਪਹਿਲਵਾਨੀ ਦੇ ਵਿੱਚ ਕੀ ਅੰਤਰ ਸੀ, ਤੁਹਾਨੂੰ ਲੱਗਦਾ?
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਗੱਲ ਇਦਾਂ ਜਿਹੜੀ ਆਪਾਂ ਕਮੈਂਟਰੀ ਸ਼ੁਰੂ ਕੀਤੀ ਸੀਗੀ ਉਹ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਤੱਕ ਆਪਾਂ ਫੁੱਲ ਕਮੈਂਟਰੀ ਕੀਤੀ ਹੈ ਜੀ। ਦੋ ਹਜ਼ਾਰ ਵੀਹ ਦੇ ਵਿੱਚ ਇਹ ਕੋਵਿਡ ਉੱਨੀ ਆ ਗਿਆ ਸੀਗਾ ਮੇਰੇ ਖਿਆਲ ਨਾਲ, ਤਾਂ ਉਸ ਤੋਂ ਬਾਅਦ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਜੀ। ਥੋੜਾ ਡਾਕਟਰ ਨੇ ਮਨਾ ਕਰਤਾ ਸੀਗਾ ਜੀ ਕਮੈਂਟਰੀ ਕਰਨ ਦੇ ਲਈ, ਕਿਉਂਕਿ ਕਮੈਂਟਰੀ ਕਰਨਾ ਤੁਹਾਨੂੰ ਪਤਾ ਹੈ ਕਿ ਜ਼ੋਰ ਜਿਹੜਾ ਬਹੁਤ ਜ਼ਿਆਦਾ ਲੱਗਦਾ ਹੈ।
ਹਾਂਜੀ, ਉਸੇ ਕਰਕੇ ਤੁਸੀਂ ਦੰਗਲਾਂ 'ਚ ਵੀ ਮੈਂ ਦੇਖਿਆ ਨਾ ਘੱਟ ਵੱਧੀ ਨਜ਼ਰ ਆ ਰਹੇ ਹੋ ਹਨਾ।
ਹਾਂਜੀ ਹਾਂਜੀ, ਉਹ
ਉਸ ਟਾਈਮ ਦੌਰ ਸੀ, ਤੁਸੀਂ ਕੰਟੀਨਿਊ ਤੁਹਾਡੀਆਂ ਕਮੈਂਟਰੀਆਂ ਚੱਲਦੀਆਂ ਸੀ, ਲਗਾਤਾਰ ਚੱਲਦੀਆਂ ਸੀ।
ਹਾਂਜੀ, ਮੈਂ ਪੂਰਾ ਹਿਮਾਚਲ, ਪੰਜਾਬ, ਹਰਿਆਣੇ ਦੇ ਵਿੱਚ ਦੰਗਲਾਂ ਦੀ ਕਮੈਂਟਰੀ ਕੀਤੀ ਹੈ। ਤਿੰਨ ਸੌ, ਸਵਾ ਤਿੰਨ ਸੌ ਦੰਗਲਾਂ 'ਚ ਮੈਂ ਉਸ ਟਾਈਮ ਕਮੈਂਟਰੀ ਕੀਤੀ ਹੈ। ਉਸ ਤੋਂ ਬਾਅਦ ਵੀ ਅਬ ਮੈਂ ਟਰਾਈ ਕੀਤੀ ਹੈ, ਬਟ ਜਿਹੜੀ ਇਹ ਮੇਰੀ ਸੱਟ ਲੱਗ ਗਈ ਸੀਗੀ, ਕਾਫੀ ਮੇਜਰ ਸੱਟ ਲੱਗੀ ਸੀਗੀ। ਤੇ
ਕੀ ਸੱਟ ਲੱਗੀ ਸੀ ਭਲਵਾਨ ਜੀ? ਵੀ ਮਤਲਬ ਤੁਹਾਨੂੰ ਮਤਲਬ ਸਾਰੀ ਦਰਸ਼ਕਾਂ ਨਾਲ ਦੱਸੋ ਵੀ ਤੁਸੀਂ ਕਮੈਂਟਰੀ ਤੋਂ ਕਿਉਂ ਥੋੜਾ ਪਿੱਛੇ ਹਟੇ?
ਹਾਂਜੀ, ਸੱਟ ਇਦਾਂ ਲੱਗ ਗਈ ਸੀਗੀ ਜੀ, ਅਸੀਂ ਬੁਲਟ ਤੇ ਆਂਦੇ ਪਏ ਸੀਗੇ ਜੀ, ਉਸ ਵੇਲੇ ਇੱਕ ਕਾਰ ਵਾਲੇ ਨੇ ਪਿੱਛੋਂ ਦੀ ਆ ਕੇ ਸਾਨੂੰ ਹਿੱਟ ਕਰਤਾ ਤੇ ਹਿੱਟ ਕਰਨ ਦੇ ਨਾਲ ਇਹ ਸਾਰੀ ਚੀਜ਼ ਸਾਡੀ ਮੰਨ ਲਓ ਰੋਡ ਤੇ ਲੱਗੀ ਸੀਗੀ ਜੀ।
ਅੱਛਾ,
ਤੇ ਹਾਂਜੀ, ਉਹ ਤੋਂ ਬਾਅਦ ਮੈਂ ਟਰਾਈ ਕੀਤੀ ਹੈ ਜੀ ਸਾਲ ਰੁੱਕ ਕੇ, ਬਟ ਇਹ ਜਿਹੜੀ ਚੋਟ ਜੀ ਇਹ ਕੰਨ ਤੇ ਲੱਗੇ ਸੀਗੇ ਸਟਿਚਸ, ਚਾਲੀ ਚਾਲੀ ਟਾਂਕੇ ਲੱਗੇ ਸੀ ਅੱਖ ਤੇ, ਇਹ ਸਾਰੇ ਦੰਦ ਦੁੰਦ ਤਿੱਥ ਸਾਰੇ ਹਿੱਲ ਗਏ ਸੀਗੇ ਜੀ, ਸ਼ੋਲਡਰ ਤੇ ਸੱਟ ਲੱਗੀ ਸੀਗੀ।
ਜਾਣੀ ਚੋਟ ਕਿੱਥੇ ਲੱਗੀ ਸੀ? ਅੱਛਾ ਅੱਛਾ, ਚਾਲੀ ਟਾਂਕੇ ਲੱਗੇ। ਬਹੁਤ ਮਾੜਾ ਸਮਾਂ ਸੀ ਜੀ ਉਹ ਤਾਂ ਫਿਰ ਤੁਹਾਡੇ ਲਈ।
ਹਾਂਜੀ, ਬਸ ਪਰਮਾਤਮਾ ਦੀ ਕਿਰਪਾ ਨਾਲ ਜਾਨ ਬਚ ਗਈ ਜੀ। ਉਸ ਟਾਈਮ ਸੱਟ ਬਹੁਤ ਜ਼ਿਆਦਾ ਮੇਜਰ ਲੱਗੀ ਸੀਗੀ।
ਤੇ ਚਲੋ ਪਰਮਾਤਮਾ ਦੀ ਆਪਾਂ ਸ਼ੁਕਰਗੁਜ਼ਾਰ ਕਰਦੇ ਹਾਂ ਨਾ, ਚੰਗਾ ਮਾੜਾ ਸਮਾਂ ਲੰਘ ਜਾਂਦਾ ਹੁੰਦਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਉਸ ਟਾਈਮ ਦੀ ਪਹਿਲਵਾਨੀ ਤੇ ਅੱਜ ਦੀ ਪਹਿਲਵਾਨੀ, ਉਹਦੇ ਵਿੱਚ ਕੀ ਤੁਹਾਨੂੰ ਅੰਤਰ ਲੱਗਦਾ?
ਹਾਂਜੀ, ਵੇਖੋ ਜੀ, ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਉਸ ਟਾਈਮ ਜਿਹੜੇ ਭਲਵਾਨ ਸੀਗੇ, ਉਹ ਤੋਂ ਪਹਿਲੇ ਜਦੋਂ ਆਪਾਂ ਦੇਖਦੇ ਹੁੰਦੇ ਸੀਗੇ, ਉਸ ਟਾਈਮ ਜਿੱਦਾਂ ਭਲਵਾਨ ਸੀਗੇ ਜਗਦੀਸ਼ ਭੋਲਾ, ਪ੍ਰਵਿੰਦਰ ਡੁਮਛੜੀ, ਬੜਾ ਸੋਨੂ, ਹਰਵਿੰਦਰ ਪਹਿਲਵਾਨ ਆਲਮਗੀਰ, ਗੁਰਦੇਵ ਪਹਿਲਵਾਨ ਤੇ ਸਤਿੰਦਰ ਪਹਿਲਵਾਨ ਤੇ ਪੰਮਾ ਪਹਿਲਵਾਨ ਡੇਰਾ ਬਾਬਾ ਨਾਨਕ, ਹੋਰ ਵੀ ਕਾਫੀ ਮੁੰਡੇ ਸੀਗੇ ਜੀ, ਜਿੱਦਾਂ ਮਜੀਦਾ ਪਹਿਲਵਾਨ ਸ਼ਾਹਕੋਟ, ਰਕੇਸ਼ ਪਹਿਲਵਾਨ ਅੰਦੌਰੀਆ, ਇਹਨਾਂ ਦਾ ਸਮਾਂ ਹੁੰਦਾ ਸੀਗਾ ਜੀ ਉਸ ਵੇਲੇ।
ਹੂੰ ਹੂੰ
ਤਾਂ ਇਹ ਤਕਰੀਬਨ ਚਾਲੀ ਚਾਲੀ ਪੰਜਾਹ ਪੰਜਾਹ ਮਿੰਟ ਉਸ ਟਾਈਮ ਕੁਸ਼ਤੀਆਂ ਹੁੰਦੀ ਰਹੀਆਂ ਜੀ, ਜਿਸ ਟਾਈਮ ਆਪਾਂ ਨਿੱਕੇ ਹੁੰਦੇ ਸੀਗੇ ਦੇਖਦੇ ਹੁੰਦੇ ਸੀਗੇ।
ਅੱਛਾ
ਤੇ ਜਿਸ ਟਾਈਮ ਅਸੀਂ ਕਮੈਂਟਰੀ ਸ਼ੁਰੂ ਕੀਤੀ ਜੀ, ਉਸ ਟਾਈਮ ਸਾਬਾ ਪਹਿਲਵਾਨ ਕੋਹਾਲੀ, ਰੁੱਬਲ ਖੰਨਾ, ਜੱਸਾ ਪੱਟੀ, ਖਲੀ ਪਹਿਲਵਾਨ, ਕਮਲਜੀਤ ਪਹਿਲਵਾਨ, ਪੰਮਾ ਡੇਰਾ ਬਾਬਾ ਨਾਨਕ, ਇਹ ਤਕਰੀਬਨ ਸਾਰੇ ਹੀ ਮੱਲ ਚੋਟੀ ਦੇ ਹੁੰਦੇ ਸੀਗੇ ਜੀ। ਤੇ ਇਹਨਾਂ ਨੇ ਵੀ ਬਹੁਤ ਵਧੀਆ ਆਪਣੇ ਸਮੇਂ 'ਚ ਕੁਸ਼ਤੀਆਂ ਦਿਖਾਈਆਂ ਜੀ। ਜਿਹੜੀ ਅੱਜ ਦੇ ਦੰਗਲ ਹੈ ਜੀ, ਉਹ ਦਲਾਲਾਂ ਦੇ ਧੱਕੇ ਚੜ ਗਏ ਜੀ ਦੰਗਲ, ਤੇ ਦਲਾਲਾਂ ਦੇ ਧੱਕੇ ਦੰਗਲ ਚੜਨ ਦੇ ਨਾਲ ਹੁਣ ਤੁਸੀਂ ਲਾ ਲਓ ਵੀ ਜਿਹੜੇ ਮੁੰਡੇ ਮਿਹਨਤ ਕਰਦੇ ਆ ਸਵੇਰ ਤੋਂ ਉੱਠ ਕੇ, ਉਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਜੀ ਮਿਲਦਾ ਪਿਆ।
ਅੱਛਾ
ਮੈਂ ਕਮੇਟੀਆਂ ਨੂੰ ਵੀ ਇਹ ਰਿਕੁਐਸਟ ਕਰਦਾ ਕਿ ਭਾਜੀ ਤੁਸੀਂ ਝੰਡੀ ਵਾਲੀ ਅਮਾਉਂਟ ਥੋੜੀ ਘੱਟ ਕਰ ਲਿਆ ਕਰੋ, ਜਿਹੜੇ ਮੁੰਡੇ ਵਧੀਆ ਘੁਲਦੇ ਆ ਉਹਨਾਂ ਉਹਨਾਂ ਦਾ ਵੀ ਧਿਆਨ ਰੱਖਿਆ ਕਰੋ, ਉਹਨਾਂ ਨੂੰ ਵੀ ਵੱਧ ਤੋਂ ਵੱਧ ਤੁਸੀਂ ਪੈਸੇ ਦਿਆ ਕਰੋ, ਕਿਉਂਕਿ ਇੱਥੋਂ ਹੀ ਉਹਨਾਂ ਨੇ ਖੁਰਾਕ ਖਾਣੀ ਹੈ ਜੀ, ਤਾਂ ਜੇ ਖੁਰਾਕ ਖਾਓਗੇ ਤਾਂ ਹੀ ਤਕੜੇ ਹੋਵੋਗੇ ਜੀ ਉਹ।
ਹਾਂਜੀ, ਅਕਸਰ ਆਪਾਂ ਦੇਖਦੇ ਆ ਵੀ ਦੰਗਲਾਂ ਦੇ ਵਿੱਚੋਂ ਕਾਫੀ ਜਿਹੜੇ ਪਹਿਲਵਾਨ ਖਾਲੀ ਮੁੜ ਕੇ ਜਾਂਦੇ ਆ, ਉਹ ਕੋਲੋਂ ਮਤਲਬ ਕਿਰਾਇਆ ਲਾ ਕੇ ਜਾਂਦੇ ਆ ਬੱਸਾਂ ਦਾ, ਕੋਈ ਮੋਟਰਸਾਈਕਲਾਂ ਤੇ ਜਾਂਦਾ, ਪਰ ਉੱਥੇ ਜਦੋਂ ਖਾਲੀ ਮੁੜਦੇ ਆ ਨਾ।
ਹਾਂਜੀ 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 ਭਾਜੀ ਦੇਖੋ, ਹਰ ਕੋਈ ਮਾਣ ਕਰਕੇ ਆਂਦਾ ਹੈ ਦੰਗਲ ਤੇ, ਜਦੋਂ ਕੁਸ਼ਤੀ ਨਹੀਂ ਹੁੰਦੀ ਹੁਣ ਘਰ ਜਾ ਕੇ ਅਗਲਾ ਕੀ ਆਖੇਗਾ ਵੀ ਮੇਰੀ ਕੁਸ਼ਤੀ ਨਹੀਂ ਹੋਈ, ਤਾਂ ਉਹਦੇ 'ਚ ਫਿਰ ਉਹਦਾ ਮਨ ਭਲਵਾਨ ਦਾ ਬਹੁਤ ਜ਼ਿਆਦਾ ਟੁੱਟਦਾ ਹੈ। ਸੋ ਇਦਾਂ ਨਹੀਂ ਹੋਣਾ ਚਾਹੀਦਾ, ਕੁਸ਼ਤੀਆਂ ਸਭ ਦੀ ਕਰਾਇਆ ਕਰੋ। ਜਿਹੜੇ ਦਲਾਲ ਹੈ ਇਹਨਾਂ ਦਾ ਤਾਂ ਬਾਈਕਾਟ ਹੀ ਕਰੋ ਜੀ ਦੰਗਲਾਂ ਚੋਂ, ਨਹੀਂ ਇੱਕ ਸਮਾਂ ਇਦਾਂ ਦਾ ਆ ਜਾਏਗਾ ਭਾਜੀ, ਇਹ ਦੰਗਲ ਤਕਰੀਬਨ ਤਕਰੀਬਨ ਬੰਦ ਹੀ ਹੋ ਜਾਣਗੇ, ਕਿਉਂਕਿ ਇੱਕ ਬੰਦਾ ਉਹ ਹੈ ਵੀ ਜਿਹਨੇ ਤਿੰਨ ਸੌ ਰੁਪਏ ਦਿਹਾੜੀ ਕਰਕੇ, ਚਾਰ ਸੌ ਰੁਪਏ ਦਿਹਾੜੀ ਕਰਕੇ ਦੰਗਲ 'ਚ ਦਾਨ ਪਾਣਾ ਹੈ, ਠੀਕ ਹੈ ਜੀ, ਉਹਦੇ ਪੈਸੇ ਹੱਕ ਦੇ ਪੈਸੇ ਦਲਾਲ ਲੈ ਜਾਂਦੇ ਆ, ਭਲਵਾਨਾਂ ਨੂੰ ਨਹੀਂ ਮਿਲਦੇ, ਉਹ ਬਹੁਤ ਮਾੜੀ ਗੱਲ ਹੈ ਜੀ। ਹਾਂਜੀ
ਰਾਜੂ ਵੀਰ, ਕੋਈ ਤੁਹਾਡਾ ਪਸੰਦੀਦਾ ਸ਼ੇਰ ਤੁਹਾਡਾ ਜੀ ਕਰਦਾ ਹੋਵੇ ਸੁਣਾਉਣ ਦੇ ਲਈ?
ਹਾਂਜੀ ਸ਼ੇਰ ਜੀ ਵੈਸੇ ਹਾਂਜੀ ਸ਼ੇਰ ਮੈਂ ਸੁਣਾ ਦਿੰਦਾ, ਮਿਹਰਦੀਨ ਭਲਵਾਨ ਜੀ ਦੀ ਕਲਮ ਤੋਂ ਲਿਖਿਆ ਹੋਇਆ ਸ਼ੇਰ ਹੈ।
ਸਮਾਂ ਖੁੱਲਾ ਤੁਹਾਡੇ ਕੋਲ, ਆਣ ਦੋ ਸ਼ੇਰ। ਅੱਛਾ,
ਹਾਂਜੀ, ਕਹਿੰਦਾ ਸੌਦਾ ਸੱਚ ਦਾ ਜੇਕਰ ਤੋਲਣਾ ਨਹੀਂ, ਕਰਨੀ ਝੂਠ ਦੀ ਐਵੇਂ ਫਿਰ ਦੁਕਾਨ ਕੀ ਐ, ਉਹ ਅੱਜ ਆਏ ਤੇ ਕੱਲ ਨੂੰ ਲੱਥ ਜਾਣਾ, ਇਸ ਜੱਗ ਦਾ ਬੰਦਿਆ ਗੁਮਾਨ ਕੀ ਐ, ਇਸ ਜੱਗ ਦਾ ਬੰਦਿਆ ਗੁਮਾਨ ਕੀ ਐ, ਜੇ ਤੂੰ ਅੰਦਰੋਂ ਸਾਫ਼ ਨਹੀਂ ਮਿਹਰ ਦਿਨਾ, ਤੇਰਾ ਤੀਰਥਾਂ ਉੱਤੇ ਫਿਰ ਨਹਾਉਣ ਦਾ ਐਵੇਂ ਫਾਇਦਾ ਕੀ ਐ।
ਕਿਆ ਬਾਤ ਹੈ, ਕਿਆ ਬਾਤ ਹੈ।
ਵਾਹ ਜੀ ਵਾਹ, thank you.
ਸਵਰਗੀ ਉਸਤਾਦ ਮਿਹਰਦੀਨ ਪਹਿਲਵਾਨ ਜੀ ਬਹੁਤ ਵੱਡੇ ਬਹੁਤ ਵੱਡੇ ਪਹਿਲਵਾਨ ਵੀ ਹੋਏ ਆ ਜੀ।
ਬਹੁਤ ਵੱਡੇ ਲਿਖਾਰੀ ਹੋਏ ਆ ਜੀ, ਪਹਿਲਵਾਨ ਤਾਂ ਜੀ ਦੁਨੀਆ ਮਨਾਈ ਆ ਉਹਨਾਂ ਨੇ ਹਿੱਕ ਦੇ ਜ਼ੋਰ ਦੇ ਨਾਲ, ਬਾਕੀ ਲਿਖਿਆ ਵੀ ਬਹੁਤ ਵਧੀਆ। ਉਹਨਾਂ ਦੇ ਸਪੁੱਤਰ ਹੈ ਜੀ ਮਜੀਦਾ ਪਹਿਲਵਾਨ, ਉਹ ਵੀ ਬਹੁਤ ਵਧੀਆ ਸ਼ੇਰ ਲਿਖਦੇ ਆ।
ਰਾਜੂ ਵੀਰ, ਕੁਸ਼ਤੀ ਦੇ ਵਿੱਚੋਂ ਕੀ ਕੀ ਇਨਾਮ ਜਿੱਤਿਆ, ਕੀ ਕੀ ਤੁਹਾਨੂੰ ਪ੍ਰਾਈਜ਼ ਮਿਲਿਆ, ਦੱਸ ਸਕਦੇ ਹੋ ਦਰਸ਼ਕ ਵੀਰਾਂ ਨੂੰ?
ਹਾਂਜੀ, ਕੁਸ਼ਤੀ ਦੇ ਵਿੱਚ ਭਾਜੀ ਇਨਾਮ ਬਹੁਤ, ਦੇਖੋ ਜਿਹਨੇ ਸੱਦ ਲਏ ਜੀ ਉਹ ਵਧੀਆ ਇਨਾਮ ਦੇ ਕੇ ਭੇਜਦਾ ਹੈ। ਤੇ ਮੇਰੇ ਹਿਸਾਬ ਨਾਲ ਜੀ ਮੈਨੂੰ ਦੋ ਮੁੰਦੀਆਂ ਸੋਨੇ ਦੀਆਂ ਪਈਆਂ ਸੀਗੀਆਂ ਜੀ, ਤੇ ਹੋਰ ਇਕੱਤੀ ਸੌ, ਇਕਤਾਲੀ ਸੌ, ਇਕਵੰਜਾ ਸੌ, ਗਿਆਰਾਂ ਸੌ ਇਦਾਂ ਕਰਕੇ ਕਮੈਂਟਰੀ।
ਹਾਂ,
ਬਾਕੀ ਉੱਪਰ ਤੋਂ ਭਾਜੀ ਮੇਰੇ ਕੋਲ ਬਹੁਤ ਜ਼ਿਆਦਾ ਪੈਸੇ ਹੁੰਦੇ ਸੀਗੇ। ਮੈਂ ਤੁਹਾਡੀ ਜਿਹੜਾ ਮੈਂ ਮੰਨਦਾ ਜੀ, ਮੇਰੀ ਨਜ਼ਰ 'ਚ ਬਾਪੂ ਬਚਨ ਪਹਿਲਵਾਨ ਜੀ ਕੁੰਬੜਾ, ਜੋ ਕਿ ਪਹਿਲਵਾਨੀ ਖੇਤਰ ਦੇ ਵਿੱਚ ਕਾਲੇ ਕੁੰਬੜੇ ਹੋਰਾਂ ਦੇ ਨਾਂ ਨਾਲ ਪ੍ਰਸਿੱਧ ਹੋਏ ਆ, ਉਹਨਾਂ ਨੇ ਜੀ ਮੈਨੂੰ ਇੱਕ ਵਾਰ ਦੰਗਲ ਦੇ ਬੁਲਾ ਕੇ ਕਮੈਂਟਰੀ ਵਾਸਤੇ ਮੇਰਾ ਮਾਨ ਸਨਮਾਨ ਕੀਤਾ ਸੀਗਾ।
ਹੂੰ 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 ਹੂੰ।
ਉਹਨਾਂ ਨੇ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਚਾਰ ਪੰਜ ਸੌ ਰੁਪਇਆ ਹੋਣਾ ਜੀ, ਦਸ ਦਸ ਦੇ ਨੋਟ ਹੈ ਮੇਰੇ ਕੋਲ ਅੱਜ ਵੀ ਮੌਜੂਦ ਪਏ ਆ।
ਅੱਛਾ ਜੀ।
ਉਹਨਾਂ ਨੇ ਮੈਨੂੰ ਦਿੱਤੇ ਸੀਗੇ, ਜਿੰਨੇ ਉਹਨਾਂ ਦੇ ਹੱਥ 'ਚ ਆਏ। ਮੈਂ ਸਭ ਤੋਂ ਵੱਡਾ ਇਨਾਮ ਆਪਣੀ ਲਾਈਫ ਦਾ ਜੀ ਉਹ ਮੰਨਦਾ ਹਾਂ।
ਅੱਛਾ
ਬਾਕੀ ਦਰਸ਼ਕ ਵੀਰਾਂ ਵੱਲੋਂ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ, ਮੈਂ ਇਹਨਾਂ ਦਾ ਰਿਣੀ ਹਾਂ ਜੀ, ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ।
ਅੱਛਾ। ਤੇ ਰਾਜੂ ਵੀਰ, ਤੁਹਾਡੇ ਫੇਵਰੇਟ ਪਹਿਲਵਾਨ ਕੌਣ ਕੌਣ ਨੇ?
ਫੇਵਰੇਟ ਪਹਿਲਵਾਨ ਜੀ, ਜੇ ਪੁਰਾਣੇ ਪਹਿਲਵਾਨਾਂ ਦੀ ਗੱਲ ਕਰੀਏ, ਜਿੱਦਾਂ ਬਜ਼ੁਰਗਾਂ ਤੋਂ ਸੁਣਿਆ ਜੀ, ਮਿਹਰਦੀਨ ਪਹਿਲਵਾਨ ਬਹੁਤ ਵੱਡਾ ਪਹਿਲਵਾਨ ਹੋਇਆ, ਵਿਜੇ ਬਿੱਲਾ ਅੰਬਰਸਰੀਆ ਜੀ ਬਹੁਤ ਵੱਡਾ ਮੱਲ ਹੋਏ ਆ, ਜਿਨ੍ਹਾਂ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਇੱਕ ਲੰਗੋਟ ਦੇ ਅੰਦਰ ਭਾਰਤ ਕੇਸਰੀ ਭਾਰਤ ਕੁਮਾਰ ਦੇ ਟਾਈਟਲ ਜਿੱਤੇ ਸੀਗੇ।
ਜੀ।
ਸੁਰ ਸੰਗੀਆ ਕਰਤਾਰ ਪਹਿਲਵਾਨ ਹੋ ਗਿਆ, ਸ਼ਿੰਦਾ ਪਹਿਲਵਾਨ ਜੀ ਪੱਟੀ ਵਾਲੇ ਹੋ ਗਏ, ਬਾਪੂ ਬਚਨ ਪਹਿਲਵਾਨ ਜੀ ਕੁੰਬੜੇ ਹੋ ਰਹੀ, ਉਹਨਾਂ ਨਾਲ ਦਾ ਮੇਰਾ ਪਿਆਰ ਹੀ ਬਹੁਤ ਸੀਗਾ ਜੀ, ਉਹ ਤਾਂ ਬਹੁਤ ਵੱਡੇ ਮੱਲ ਹੋਏ ਆ।
ਹੂੰ।
ਬਾਕੀ ਇਹ ਮੇਰੇ ਫੇਵਰੇਟ ਪਹਿਲਵਾਨ ਸੀਗੇ। ਬਾਕੀ ਨਵੇਂ ਮੁੰਡੇ ਬਾਕੀ ਸਾਰੇ ਹੀ ਵਧੀਆ ਘੁਲਦੇ ਆ ਜੀ, ਜੱਸਾ ਪੱਟੀ, ਰੂਬਲ ਖੰਨਾ, ਪ੍ਰੀਤਪਾਲ, ਜੋ ਅੱਜ ਮੁੰਡੇ ਘੁਲ ਰਹੇ ਆ ਵਧੀਆ ਘੁਲਦੇ ਆ, ਪ੍ਰਵੀਨ ਹੈ ਮੁੰਡਾ। ਬਾਕੀ ਸਾਬਾ ਮੇਰਾ ਬਹੁਤ ਫੇਵਰੇਟ ਪਹਿਲਵਾਨ ਸੀਗਾ ਜੀ, ਸਾਬਾ ਪਹਿਲਵਾਨ ਕੋਹਾਲੀ।
ਅੱਛਾ ਜੀ।
ਹਾਂਜੀ
ਬਿਲਕੁਲ ਜੀ ਬਿਲਕੁਲ, ਸਭ ਦਾ ਫੇਵਰੇਟ ਪਹਿਲਵਾਨ ਸੀ।
ਹਾਂਜੀ
ਚਲੋ ਅੱਜ ਕੱਲ੍ਹ ਕਹਿੰਦੇ ਕੈਨੇਡਾ ਪਤਾ ਨਹੀਂ ਕਿਤੇ ਬਾਹਰ ਬੂਰ ਚਲੇ ਗਏ ਆ, ਪਰ ਅਸੀਂ ਚਾਹੁੰਦੇ ਵੀ ਹੋਰ ਲੰਬਾ ਸਮਾਂ ਉਹ ਘੁਲਦੇ।
ਹਾਂਜੀ।
ਤੇ
ਬਾਕੀ ਮੈਂ ਮਜੀਦਾ ਪਹਿਲਵਾਨ ਜੀ ਨੂੰ ਵੀ ਘੁਲਦੇ ਵੇਖਿਆ ਜੀ, ਉਹ ਵੀ ਬਹੁਤ ਵਧੀਆ ਪਹਿਲਵਾਨ ਸੀਗੇ ਜੀ।
ਹਾਂਜੀ
ਗੁਰ
ਹਾਂਜੀ, ਉਹਨਾਂ ਨੂੰ ਵੀ ਸੱਟ ਕਰਕੇ ਹੀ ਹਨਾ ਪਿੱਛੇ ਹਟਣਾ ਪਿਆ, ਉਹਨਾਂ ਨੇ ਵੀ ਦੁਨੀਆ ਮਨਾਈ ਹੈ ਜੀ ਇੱਕ ਜ਼ੋਰ ਨਾਲ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਰ ਇੱਕ ਕਮੈਂਟਰ ਦਾ ਆਪਣਾ ਬੋਲਣ ਦਾ ਸਟਾਈਲ ਹੁੰਦਾ ਨਾ, ਤੁਹਾਡਾ ਸਟਾਈਲ ਅਲੱਗ, ਹਰ ਇੱਕ ਦਾ ਅਲੱਗ।
ਹਾਂਜੀ, ਠੀਕ ਹੈ ਜੀ,
ਤੇ ਥੋੜ੍ਹੀ ਜਿਹੀ ਕਮੈਂਟਰੀ ਹੋਰ ਕਰਕੇ ਸੁਣਾ ਦਿਓ, ਜਾਂ ਤੁਸੀਂ ਕਮੈਂਟਰੀ ਕਿੱਦਾਂ ਕਰਦੇ ਸੀ ਉਹ ਕਰਕੇ ਦੱਸ ਦਿਓ ਥੋੜ੍ਹੀ ਜਿਹੀ ਵੀ ਤੁਹਾਡਾ ਬੋਲਣ ਦਾ ਸਟਾਈਲ ਕੀ ਸੀ, ਕਿਉਂਕਿ ਹੁਣ ਤੁਸੀਂ ਦੱਸਿਆ ਵੀ ਇੰਨੇ ਸਮੇਂ ਤੋਂ ਬਾਅਦ ਤੁਸੀਂ ਤੁਹਾਡਾ ਅੱਜ ਇੰਟਰਵਿਊ ਚੱਲ ਰਿਹਾ ਤੇ ਅਸੀਂ ਚਾਹੁੰਦੇ ਹਾਂ ਤੁਸੀਂ ਦੰਗਲ, ਹਾਂ ਦੰਗਲਾਂ ਦੇ ਤੁਹਾਨੂੰ ਅਸੀਂ ਦੇਖਣਾ ਚਾਹੁੰਦੇ ਹਾਂ ਦੁਬਾਰਾ।
ਠੀਕ ਹੈ ਜੀ, ਮੈਂ ਮੈਂ ਸੁਣਾ ਦਿੰਦਾ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਮੈਂ ਮੈਂ ਸੁਣਾ ਦਿੰਦਾ ਜੀ ਤੁਹਾਨੂੰ। ਲੋਕ ਕਹਿੰਦੇ ਅੱਜ ਪਹਿਲਵਾਨੀ ਖੇਤਰ ਦੀ ਜੇਕਰ ਗੱਲ ਕਰੀਏ, ਕਹਿੰਦੇ ਮੋਗੀਨੰਦ ਦੀ ਪਾਵਨ ਪਵਿੱਤਰ ਧਰਤੀ ਕਹਿੰਦੇ ਪਹਿਲਵਾਨੀ ਦੇ ਰੰਗ ਦੇ ਵਿੱਚ ਰੰਗੀ ਗਈ ਹੈ। ਸਨਮਾਨਯੋਗ ਸ਼ਖਸੀਅਤਾਂ ਸਾਡੀ ਸਟੇਜ ਦਾ ਕਹਿੰਦੇ ਸ਼ਿੰਗਾਰ ਬਣੀਆਂ ਹੋਈਆਂ ਨੇ। ਉੱਥੇ ਹੀ ਮੇਰੇ ਰੱਬ ਵਰਗੇ ਸਰੋਤੇ ਵੀਰ ਵੱਖਰੀ ਵੱਖਰੀ ਥਾਵਾਂ ਤੋਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਉਚੇਚੇ ਤੌਰ ਤੇ ਪੁੱਜੇ ਹੋਏ ਆ। ਇਹਨਾਂ ਦਾ ਇੱਥੇ ਪਹੁੰਚਣ ਦੇ ਨਿੱਘੀ ਜੀ ਆਇਆਂ ਨੂੰ ਆਖਦੇ ਆ, ਭਰਵਾਂ ਸਵਾਗਤ ਹੈ। ਸੋ ਲਓ ਦਰਸ਼ਕ ਵੀਰੋ, ਕੁਸ਼ਤੀਆਂ ਹੁਣ ਤੱਕ ਤੁਹਾਨੂੰ ਵਧੀਆ ਲੱਗੀਆਂ, ਇੱਕ ਵਾਰ ਜ਼ੋਰਦਾਰ ਤਾੜੀਆਂ ਪੂਰੀ ਕਮੇਟੀ ਦੇ ਨਾਂ ਦੀ ਲਾ ਦਿਓ ਫਿਰ ਤੁਸੀਂ।
ਜੀ ਜੀ, ਕੀ ਬਾਤ ਹੈ, ਚਲੋ ਬਹੁਤ ਵਧੀਆ।
ਵਾਹ ਜੀ ਵਾਹ।
ਇੱਕ ਵਾਰ ਤੁਸੀਂ ਰਾਜੂ ਵੀਰ ਨਾਲਾਗੜ੍ਹ ਸਾਈਡ ਗਏ ਹੋਏ ਸੀ ਹਨਾ, ਉੱਥੇ ਮੁੰਡੇ ਤੁਹਾਡੇ ਮਗਰ ਪੈ ਗਏ ਸੀ ਵੀ ਤੁਸੀਂ ਕੋਈ ਸਾਈਡ ਸ਼ੇਅਰ ਕੁਝ ਸੁਣਾਏ ਸੀ ਹਨਾ, ਉਹ ਮੁੰਡੇ ਕਹਿੰਦੇ ਵੀ ਵਾਰ-ਵਾਰ ਰਿਪੀਟ ਲਾ ਦਿਓ ਥੋੜੇ ਜਿਹਾ ਨਾ, ਵੀ ਸਾਡੇ ਦਿਲ ਨੂੰ ਬੜੇ ਲੱਗੀ ਆ ਉਹ, ਜਿਨ੍ਹਾਂ ਦੇ ਦਿਲ ਟੁੱਟਿਆ ਸ਼ਾਇਦ ਪਤਾ ਨਹੀਂ ਕੀ ਚੱਕਰ ਸੀ, ਉਹ ਦੱਸਿਓ, ਉਹਦੇ ਬਾਰੇ ਵੀ ਸਾਂਝ ਪਾਇਓ।
ਹਾਂਜੀ ਹਾਂਜੀ ਹਾਂਜੀ।
ਐਕਚੁਅਲ ਜੀ ਉਹ ਨਾਲਾਗੜ੍ਹ ਦੇ ਨਾਲ ਲਾਗੇ ਪਿੰਡ ਪੈਂਦਾ ਹੈ, ਮਸਤਾਨਪੁਰ ਬੇਰਛਾ ਪਿੰਡ ਹੈ ਜੀ ਸ਼ਾਇਦ ਉਹਦਾ ਨਾਮ ਮੇਰੇ ਹਿਸਾਬ ਨਾਲ।
ਅੱਛਾ, ਕਿਹੜੇ ਸੰਨ ਦੀ ਗੱਲ ਹੈ ਜੀ ਇਹ?
ਉੱਥੇ ਆਪਾਂ ਗਏ ਹੋਏ। ਇਹ ਜੀ ਦੋ ਹਜ਼ਾਰ ਅਠਾਰਾਂ ਸਤਾਰਾਂ ਦੀ ਗੱਲ ਹੈ।
ਜੀ।
ਹਾਂਜੀ, ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਉੱਥੇ ਭਰਾ ਲਾਗੇ ਸੀਗੇ ਕਹਿਣ, ਕਹਿੰਦਾ ਭਾਜੀ ਸਾਡੇ ਲਈ ਵੀ ਕੁਝ ਸ਼ੇਅਰ ਲਾਓ ਜੀ ਤੁਸੀਂ।
ਨਹੀਂ ਨਹੀਂ, ਇਹ ਤਾਂ ਹੁੰਦਾ ਜੀ, ਕਮੈਂਟਰ ਹਰ ਕੋਈ ਆਸ ਕਰਦਾ ਵੀ ਨਾ ਸਾਡੇ ਵਾਸਤੇ ਵੀ ਕੁਝ ਲਿਖੇ ਸਾਡੇ ਬਾਰੇ, ਹਨਾ।
ਤੇ ਉੱਥੇ ਵੇਖੋ ਜੀ, ਕਮੈਂਟੇਟਰ ਕਹਿੰਦੇ ਕਮੈਂਟ ਕਰਕੇ ਦੂਜੇ ਨੂੰ ਇੰਪ੍ਰੈਸ ਕਰਨਾ, ਉਹਨੂੰ ਅਸੀਂ ਕਮੈਂਟੇਟਰ ਆਖ ਦਿੰਦੇ ਆਂ।
ਹਾਂਜੀ।
ਤੇ ਉੱਥੇ ਆਪਾਂ ਬੋਲੇ ਸੀਗੇ ਸ਼ੇਰ, ਮੈਂ ਤੁਹਾਨੂੰ ਸੁਣਾ ਦਿੰਦਾ।
ਅੱਛਾ,
ਕਹਿੰਦਾ ਮੁੱਠੀ ਬੰਦ ਕਿਸੇ ਨੂੰ ਕੀ ਦੱਸੀਏ, ਉਹ ਵਿੱਚ ਸਾਗਰ ਕਿੰਨੇ ਕ ਦਰਦ ਛੁਪਾਈ ਬੈਠਾ, ਲੋਕੀ ਤਾਂ ਮਰ ਮੁੱਕਿਆ ਤੋਂ ਸਾਗਰ ਆਪਣਾ ਸ਼ਰਾਧ ਜਿਉਂਦਿਆਂ ਖਾਈ ਬੈਠਾ।
ਹੂੰ,
ਕਹਿੰਦਾ ਸੱਜਣਾ ਸਾਰਾ ਪਲੇ ਸਟੋਰ ਛਾਣ ਮਾਰਿਆ, ਪਰ ਉਹ ਗੇਮ ਨਹੀਂ ਲੱਭੀ ਜਿਹੜੀ ਤੂੰ ਸਾਡੇ ਨਾਲ ਖੇਡ ਗਈ।
ਕੀ ਬਾਤ ਹੈ। ਅੱਛਾ
ਹਾਂਜੀ, ਇਦਾਂ ਕਰਕੇ ਸੀਗੇ ਜੀ ਉਹ।
ਅੱਛਾ, ਕੋਈ ਹੋਰ?
ਹੋਰ ਜੀ ਮੈਂ ਇੱਕ ਆਪਣਾ ਆਪਣੀ ਕਲਮ ਤੋਂ ਲਿਖਿਆ ਹੋਇਆ ਸ਼ੇਰ ਸੁਣਾ ਦਿੰਦਾ ਤੁਹਾਨੂੰ।
ਹਾਂਜੀ ਹਾਂਜੀ।
ਕਹਿੰਦਾ ਗੁੱਸੇ ਆਪਣੇ ਤੇ ਸਦਾ ਕੰਟਰੋਲ ਰੱਖੀਏ, ਗੁੱਸਾ ਆਪ ਤੇ ਮਾੜੇ ਤੇ ਕਦੇ ਕੱਢੀ ਦਾ ਨਹੀਂ। ਗੁੱਸੇ ਆਪਣੇ ਤੇ ਸਦਾ ਕੰਟਰੋਲ ਰੱਖੀਏ, ਗੁੱਸਾ ਆਪ ਤੇ ਮਾੜੇ ਤੇ ਕਦੇ ਕੱਢੀ ਦਾ ਨਹੀਂ। ਚੰਗੇ ਉਸਤਾਦ ਜੇ ਕਿਤੇ ਫੜਨ ਉਂਗਲ, ਮੰਜ਼ਲਾਂ ਔਖੀਆਂ ਵੇਖ ਕੇ ਰਸਤਾ ਛੱਡੀ ਦਾ ਨਹੀਂ। ਰਾਜੂ ਆਖਦਾ ਪਿੰਡ ਮੋਗੀ ਨੰਦ ਵਾਲਾ, ਉਹ ਦੁੱਧ ਪੀ ਕੇ ਗਿਆਂ ਦਾ ਕਦੇ ਛੱਡੀ ਦਾ ਨਹੀਂ। ਰਾਜੂ ਆਖਦਾ ਪਿੰਡ ਮੋਗੀ ਨੰਦ ਵਾਲਾ, ਦੁੱਧ ਪੀ ਕੇ ਗਾਇਆਂ ਦਾ ਕਦੇ ਛੱਡੀ ਦਾ ਨਹੀਂ।
ਛੱਡੀ ਦਾ ਨਹੀਂ। ਵਾਹ ਕਮਾਲ, ਵਾਹ। ਇਹ ਵੀ ਦੱਸ ਦਿਓ ਵੀ ਮੋਗੀਨੰਦ ਪੈਂਦਾ ਕਿੱਥੇਗਾ?
Thank you. ਇਹ ਜੀ ਮੋਗੀ ਨੰਦ ਸਾਡਾ ਪਿੰਡ ਪੰਚਕੂਲੇ ਚ ਪੈਂਦਾ ਜੀ।
ਅੱਛਾ,
ਫੇਮਸ ਥਾਂ ਜੀ ਸਾਡੇ ਲਾਗੇ ਨਾਡਾ ਸਾਹਿਬ ਗੁਰਦੁਆਰਾ, ਉਦੋਂ ਲਾਗੇ ਹੀ ਪਿੰਡ ਹੈ ਜੀ, ਦੋ ਕਿਲੋਮੀਟਰ ਸਾਡਾ ਮੋਗੀ ਨੰਦ, ਸੈਕਟਰ ਤੀਹ ਪੰਚਕੂਲਾ।
ਠੀਕ ਆ। ਤੇ ਰਾਜੂ ਵੀਰ, ਆਉਣ ਵਾਲੇ ਸਮੇਂ ਦੇ ਤੁਹਾਡੇ ਕੀ ਪਲਾਨ ਆ, ਕੀ ਸੋਚ ਰਹੇ ਹੋ ਤੁਸੀਂ ਆਉਣ ਵਾਲੇ ਸਮੇਂ ਬਾਰੇ?
ਵੇਖੋ ਜੀ, ਆਉਣ ਵਾਲਾ ਜਿਹੜਾ ਸਮਾਂ ਹੈ, ਪ੍ਰਮਾਤਮਾ ਕਿਰਪਾ ਕਰੇ ਜੀ। ਮੇਰੇ ਕੋਲ ਦੋ ਮੁੰਡੇ ਆ, ਉਹਨਾਂ ਨੂੰ ਬਸ ਹੁਣ ਆਹੀ ਸ਼ੌਂਕ ਹੈ ਜੀ।
ਅੱਛਾ, ਬੱਚਿਆਂ ਦੇ ਨਾਮ ਵੀ ਦੱਸ ਦਿਓ।
ਹਾਂਜੀ, ਇੱਕ ਦਾ ਨਾਂ ਅਨਮੋਲ ਹੈ ਜੀ, ਇੱਕ ਦਾ ਨਾਂ ਅਰਮਾਨ ਹੈ ਜੀ।
ਹਾਂਜੀ ਹਾਂਜੀ, ਅਨਮੋਲ ਦਾ ਸ਼ਾਇਦ ਇੰਟਰਵਿਊ ਵੀ ਆਈ ਸੀ ਇਸੇ ਪੇਜ ਤੇ।
ਹਾਂਜੀ ਹਾਂਜੀ ਹਾਂਜੀ, ਉਹ ਬੜਾ ਵਧੀਆ ਘੁਲਦਾ ਜੀ, ਅੱਠ ਦਸ ਕੁਸ਼ਤੀਆਂ ਹੋਈ ਜੀ ਉਹਦੀ।
ਹਾਂ, ਬਹੁਤ ਵਧੀਆ ਬੋਲਦਾ। ਹਾਂ,
ਬਾਕੀ ਉਹਦੀ ਪ੍ਰੈਕਟਿਸ ਕਰਾਉਂਦੇ ਆ ਜੀ, ਖੁਰਾਕ ਵਗੈਰਾ ਵਧੀਆ ਦੇ ਰਹੇ ਆ ਉਹਨੂੰ।
ਅੱਛਾ, ਕਿੰਨੀ ਕੁ ਉਮਰ ਹੋ ਗਈ ਬੱਚਿਆਂ ਦੇ ਦੋਨਾਂ ਦੀ, ਉਹ ਵੀ ਦੱਸ ਦਿਓ ਵੀ ਕਦੋਂ ਤੱਕ ਅਖਾੜਿਆਂ ਦਾ ਸ਼ਿਕਾਰ ਬਣ ਜਾਣਗੇ ਜੀ ਉਹ?
ਬਾਕੀ ਵੇਖੋ ਜੀ, ਇਹ ਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ, ਬੰਦਾ ਤਾਂ ਕੋਸ਼ਿਸ਼ ਕਰ ਸਕਦਾ। ਹੁਣ ਤਾਂ ਇਹੀ ਸ਼ੌਂਕ ਹੈ ਜੀ ਮੁੰਡੇ ਪਹਿਲਵਾਨੀ ਕਰਨ, ਬਾਕੀ ਵਰਲਡ ਲੈਵਲ ਤੇ ਪ੍ਰਮਾਤਮਾ ਨੇ ਚਾਹਿਆ ਤਾਂ ਗੱਲਾਂ ਵੱਖਰੀਆਂ ਹੋਣਗੀਆਂ।
ਨਹੀਂ ਨਹੀਂ, ਫਿਰ ਕਮੈਂਟਰੀ ਉਹ ਨਹੀਂ ਕਰਨ ਨੂੰ ਜੀ ਕਰਦਾ ਹੁਣ? ਉਹ ਵੀ ਕਰੋ।
ਵੇਖੋ ਜੀ, ਗੱਲ ਪਤਾ ਕੀ ਹੈ, ਕਮੈਂਟਰੀ ਤਾਂ ਉਹ ਕਹਿੰਦੇ ਹੁੰਦੇ ਆ ਵੀ ਜਿਹਨੂੰ ਇੱਕ ਵਾਰੀ ਮਾਈਕ ਫੜ ਲਏ, ਭਾਵੇਂ ਕੋਈ ਭਲਵਾਨ ਵੀਰ ਹੈ, ਘੁਲਣ ਲੱਗ ਜੇ, ਸ਼ੌਂਕ ਤਾਂ ਹੁੰਦਾ ਹੀ ਹੈ ਜੀ।
ਹੂੰ, ਇਹ ਸ਼ੌਂਕ ਜਾਂਦਾ ਨਹੀਂ ਹੈ ਨਾ ਜੀ।
ਇਹ ਜਾਂਦਾ ਨਹੀਂ ਹੁੰਦਾ ਜੀ, ਕਿਉਂਕਿ ਤੁਸੀਂ ਇਹ ਗੱਲ ਆਖ ਸਕਦੇ ਹੋ ਵੀ ਜਿੱਦਾਂ ਭਲਵਾਨ ਵੀਰ ਹੈ, ਜਦੋਂ ਘੁਲਦੇ ਆ, ਉਹਨਾਂ ਦੇ ਸੱਟ ਵਗੈਰਾ ਲੱਗ ਜਾਂਦੀ ਆ, ਉਹ ਜ਼ੀਰੋ ਤੋਂ ਸਟਾਰਟ ਹੁੰਦੇ ਆ।
ਹੂੰ ਹੂੰ। ਹੂੰ ਜੀ।
ਠੀਕ ਹੈ ਜੀ। ਸਾਡੇ ਤਾਂ ਸੱਟੇ ਇੰਨੀ ਮੇਜਰ ਲੱਗ ਗਈ ਸੀ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਚਲੋ ਬਚਾਓ ਹੋ ਗਿਆ। ਬਾਕੀ ਰਹੀ ਗੱਲ ਜੀ ਕਮੈਂਟਰੀ ਦੀ, ਹੁਣ ਮੇਰੇ ਕੋਲ ਦੰਗਲ ਹੈਗਾ, ਦੰਗਲਾਂ ਦੇ ਫੋਨ ਤਾਂ ਕਮੈਂਟਰੀ ਲਈ ਕਾਫੀ ਆਉਂਦੇ ਜੀ, ਲੇਕਿਨ ਗੱਲ ਤਾਂ ਸਰੀਰ ਤੇ ਸਾਰੀ ਡਿਪੈਂਡ ਕਰਦੀ ਹੈ ਨਾ।
ਜਿਹੜੀ ਇਕੱਲਿਆਂ ਕਮੈਂਟਰੀ ਕਰਨਾ ਦਿੱਕਤ ਲੱਗਦੀ ਕੁਛ?
ਐਕਚੁਅਲ ਜੀ ਇਹ ਸੱਟ ਜਦ ਤੋਂ ਲੱਗ ਜਦ
ਜਦੋਂ ਕਮੈਂਟਰੀ ਨਹੀਂ, ਤੁਸੀਂ ਚਲੋ ਪਹਿਲਾਂ ਕਮੈਂਟਰੀ ਕਰ ਰਹੇ ਸੀ, ਸੱਟ ਲੱਗਣ ਤੋਂ ਬਾਅਦ ਤੁਸੀਂ ਟਰਾਈ ਤਾਂ ਕਰਿਆ ਹੋਊਗਾ, ਕਿਉਂਕਿ ਸ਼ੌਂਕ ਤਾਂ ਅੰਦਰੋਂ ਜਾਂਦਾ ਨਹੀਂ ਹੁੰਦਾ।
ਟਰਾਈ ਕੀਤੀ ਜੀ, ਪੰਦਰਾਂ ਵੀਹ ਦੰਗਲ ਬੋਲੇ ਮੈਂ ਉਸ ਤੋਂ ਬਾਅਦ ਵੀ।
ਅੱਛਾ, ਤੁਸੀਂ ਬੋਲੇ, ਤੁਹਾਨੂੰ ਕੋਈ ਦਿੱਕਤ ਮਹਿਸੂਸ ਹੋਈ?
ਹਾਂਜੀ, ਦਿੱਕਤ ਇਹ ਮੇਰਾ ਇਹ ਸਾਈਡ ਸੁੰਨ ਹੋ ਜਾਂਦੀ ਹੈ ਜੀ, ਅੱਧਾ ਪੌਣਾ ਘੰਟਾ ਬੋਲ ਕੇ ਨਾ ਬਸ ਜਿੱਦਾਂ ਚੱਕਰ ਆਉਣ ਲੱਗ ਜਾਂਦੇ ਆ, ਉਦਾਂ ਦਾ ਸਿਸਟਮ ਬਣ ਗਿਆ।
ਅੱਛਾ, ਯਾਨੀ ਅੱਧਾ ਘੰਟਾ ਤੁਸੀਂ ਹਲੇ ਵੀ ਯਾਨੀ ਕੰਟੀਨਿਊ ਤੁਸੀਂ ਬੋਲ ਸਕਦੇ ਆ।
ਹਾਂ, ਅੱਧਾ ਪੌਣਾ ਘੰਟਾ ਜੀ ਮੈਂ ਬੋਲ ਸਕਦਾ ਹਾਂ। ਹਾਂ, ਬਾਕੀ ਮੈਂ ਦੇਖਾਂਗਾ, ਹੁਣ ਸਤਾਈ ਤਰੀਕ ਦਾ ਮੇਰੇ ਕੋਲ ਦੰਗਲ ਹੈ।
ਹਾਂ, ਤੁਸੀਂ ਮੈਂ ਚਾਹੂੰਗਾ ਤੁਸੀਂ ਜ਼ਰੂਰ ਅੱਧਾ ਪੌਣਾ ਘੰਟਾ ਨਹੀਂ, ਜ਼ਿਆਦਾ ਸਮਾਂ ਵੀ ਜ਼ਰੂਰ ਦੇਖਿਓ, ਕੀ ਪਤਾ ਅਖਾੜੇ ਪਾਤਸ਼ਾਹ ਕਿਰਪਾ ਕਰਦੇ, ਉਹ ਦਿਮਾਗ ਸੁੰਨ ਹੁੰਦਾ ਨਾ, ਉਹ ਠੀਕ ਹੋ ਜੇ ਜੀ।
ਬਿਲ ਹਾਂਜੀ ਹਾਂਜੀ,
ਅਸੀਂ ਵੀ ਪ੍ਰੇ ਕਰਾਂਗੇ ਪਰਮਾਤਮਾ ਨੂੰ ਤੁਸੀਂ ਜਲਦ ਵਾਪਸੀ ਕਰੋ।
thank you ਜੀ, ਮਿਹਰਬਾਨੀ।
ਤੇ ਤੇ J R C live T V Facebook page ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, Thank you ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਵਿਚਕਾਰ ਪੁੱਜੇ ਹੈ। ਇੱਥੇ ਪਹੁੰਚਣ ਦੇ ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੇ ਦਰਸ਼ਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਕਿਸੇ ਦੇ
ਤੇ ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ ਦਰਸ਼ਕ ਵੀਰਾਂ ਨੂੰ, ਤੁਸੀਂ ਕਹਿ ਸਕਦੇ ਹੋ। ਇੰਟਰਵਿਊ ਆਪਣਾ ਬਹੁਤ ਲੰਬਾ ਹੋ ਗਿਆ, ਚਲੋ ਕੋਈ ਗੱਲ ਨਹੀਂ, ਸਾਰੇ ਦੇਖਿਓ ਪੂਰਾ।
ਦਰਸ਼ਕ ਵੀਰਾਂ ਨੂੰ ਮੈਂ ਇੱਕ ਗੱਲ ਆਖਣੀ ਚਾਹੁੰਦਾ ਜੀ ਕਿ ਮੈਂ ਇਦਾਂ ਦੇ ਬਹੁਤ ਬੰਦਿਆਂ ਨੂੰ ਵੇਖਦਾ ਹਾਂ ਜਿਹੜੇ ਪੰਜੌਰ, ਕਾਲਕਾਂ, ਬੱਦੀ, ਨਾਲਾਗੜ੍ਹ ਦਾ ਏਰੀਆ, ਇਹ ਸਾਡਾ ਪੰਚਕੂਲੇ ਦਾ ਏਰੀਆ, ਚੰਡੀਗੜ੍ਹ ਦਾ,
ਜੀ ਜੀ।
ਕਿ ਬਾਈ ਨੇਮ ਜਾਣਦਾ ਜੀ ਮੈਂ ਉਹਨਾਂ ਨੂੰ। ਜਦੋਂ ਕਮੈਂਟਰੀ ਕਰਦੇ ਸੀਗੇ, ਉਹ ਕਦੇ ਦੰਗਲ ਮਿਸ ਨਹੀਂ ਕਰਦੇ ਸੀਗੇ।
ਹੂੰ
ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਜਿਹੜੇ ਲਾਗੇ ਦੇ ਦੰਗਲ ਹੁੰਦੇ ਆ ਭਾਜੀ ਲੈ ਕੇ ਜਾਇਆ ਕਰੋ।
ਹੂੰ ਹੂੰ
ਪਰਮਾਤਮਾ ਕਿਰਪਾ ਕਰੇ, ਅੱਜ ਤੁਸੀਂ ਪਹਿਲਵਾਨਾਂ ਨੂੰ ਵੇਖਣ ਜਾ ਰਹੇ ਹੋ, ਕੱਲ ਤੁਹਾਡੇ ਮੁੰਡਿਆਂ ਨੂੰ ਵੀ ਪਰਮਾਤਮਾ ਕਿਰਪਾ ਕਰੇ ਜੀ ਇਦਾਂ ਹੀ ਦੁਨੀਆ ਵੇਖਣ ਆਏ।
ਹੂੰ
ਬਾਕੀ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੱਧ ਘੱਟ ਸ਼ਬਦ ਬੋਲਿਆ ਹੋਏ ਤਾਂ ਮੈਨੂੰ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। Thank you, thank you, thank.
Thank you.